ਭੰਡਦੇ ਨਹੀਂ ਥੱਕਦੇ। ਪਰ ਉਹਨਾਂ ਬੰਦਿਆਂ ਦੀ ਮਿਹਨਤ ਵੇਖੋ, ਕਈ ਬੰਦੇ ਕਈ ਕਈ ਮਹੀਨੇ ਸੌਂਦੇ ਨਹੀਂ, ਕਾਢਾਂ ਕੱਢਦੇ ਨੇ। ਜਦੋਂ ਕਈ ਬੰਦੇ ਉੱਜੜ ਗਏ, ਟੱਬਰ ਛੱਡ ਗਏ, ਘਰ ਵਾਲੀਆਂ ਛੱਡ ਗਈਆਂ। ਜਦੋਂ ਨਵਾਂ ਟੀਕਾ ਕੱਢਣਾ ਸੀ ਨਾ, ਇੰਜੈਕਸ਼ਨ ਲੱਭਦਾ ਸੀ ਬੰਦਾ, ਇੰਜੈਕਸ਼ਨ ਲੱਭਦੇ ਨੂੰ ਕਈ ਸਾਲ ਲੱਗ ਗਏ। ਜਦੋਂ ਤੱਕ ਉਹ ਇੰਜੈਕਸ਼ਨ ਲੱਭਿਆ ਵੀ ਹਲਕ ਦਾ ਇੰਜੈਕਸ਼ਨ ਲੱਭ ਲਿਆ ਮੈਂ, ਹੁਣ ਨਹੀਂ ਹਲਕ ਹੋਏਗਾ ਕਿਸੇ ਦਾ। ਤੇ ਮੈਂ ਸੁਣਾਈ ਸੀ ਨਾ ਗੱਲ, ਚੇਤਾ ਹੋਣੀ ਕਈ ਮਹੀਨੇ ਪਹਿਲਾਂ, ਹਲਕ ਦਾ ਇੰਜੈਕਸ਼ਨ ਲੱਭ ਲਿਆ ਪਰ ਪਰਿਵਾਰ ਛੱਡ ਕੇ ਚਲਿਆ ਗਿਆ, ਟੱਬਰ ਛੱਡ ਗਿਆ। ਹਲਕ ਨਾਲ ਮਰਿਆ ਬੰਦਾ ਵੇਖਿਆ, ਬੰਦਾ ਕਹਿੰਦਾ ਯਾਰ ਆਹ ਤਾਂ ਬੜਾ ਮਾੜਾ, ਬੰਦਾ ਮਰਦਾ ਕਿਉਂ ਹੈ? ਬੰਦੇ ਨੇ ਉਹਦਾ ਹੱਲ ਕੀਤਾ, ਇਮਿਊਨ ਸਿਸਟਮ ਐਡਾ ਤਕੜਾ ਕਰਤਾ, ਇੰਜੈਕਸ਼ਨ ਲਾਤਾ ਵੀ ਬਿਮਾਰੀ ਨਾਲ ਲੜੇ। ਹਲਕ ਨਾਲ ਵੀ ਲੜ ਲੈਂਦਾ ਇਮਿਊਨ ਸਿਸਟਮ ਬੰਦੇ ਦਾ, ਇਮਿਊਨਿਟੀ ਇੰਨੀ ਤਕੜੀ ਹੋ ਜਾਂਦੀ ਹੈ, ਐਦਾਂ ਇੰਜੈਕਸ਼ਨ ਲਾ ਦਿੰਦੇ ਆ। ਐਦਾਂ ਦੇ ਵੀ ਡਾਕਟਰ ਨੇ ਮਰ ਗਏ ਖੋਜਾਂ ਕਰ ਕਰਕੇ, ਦਿਮਾਗ ਲੜਾ ਲੜਾ ਕੇ, ਇੰਨਾ ਤੇਜ਼ ਚੱਲਦੇ ਨੇ ਦਿਮਾਗ। ਆਪਾਂ ਯਾਰ ਸਿਰੇ ਦੇ ਵਿਹਲੜ, ਆਪਾਂ ਨਿਕੰਮੇ, ਕੀ ਕਰਦੇ ਆ ਅਸੀਂ ਲੋਕ? ਪਰ ਉਹਨਾਂ ਲੋਕਾਂ ਵੱਲ ਵੇਖੋ ਜਿਹੜੇ ਪੋਸਟਮਾਰਟਮ ਕਰਦੇ ਨੇ। ਇੰਡੀਆ ਦੇ ਵਿੱਚ ਘੱਟ ਹੈ, ਸਾਡੇ ਤੇ ਢਿੱਲਾ ਜਿਹਾ ਕੰਮ ਹੈ, ਪਰ ਵੱਡਿਆਂ ਥਾਵਾਂ ਦੇ ਉੱਤੇ ਹੈਗਾ, ਬੰਬੇ 'ਚ ਵੀ ਹੈ, ਦਿੱਲੀ 'ਚ ਵੀ ਹੋ ਸਕਦਾ ਹੈ, ਅਮਰੀਕਾ ਕੈਨੇਡਾ 'ਚ ਤੇ ਕਮਾਲ ਹੈ। ਬੰਦਾ ਮਰਦਾ ਹੈ ਜਦੋਂ, ਫਿਰ ਇੱਕ ਇੱਕ ਚੀਜ਼ ਜਦੋਂ ਦਾ ਚੀਰ ਫਾੜ ਕਰਦੇ ਨੇ, ਇੱਕ ਆਹ ਟਿਸ਼ੂ ਹੈ, ਇਹ ਗਲਿਆ, ਆਹ ਰੰਗ ਬਦਲਿਆ, ਆਹ ਚੀਜ਼ ਬਦਲੀ, ਇਹਦਾ ਮਤਲਬ ਆਹ ਖਾਧਾ, ਆਹ ਕੈਮੀਕਲ ਸੀ, ਆਹ ਜ਼ਹਿਰ ਸੀ, ਐਦਾਂ ਸੀ। ਇਹ ਸਰੀਰ ਨੂੰ ਐ ਇੱਕ ਇੱਕ ਚੀਜ਼ ਰੱਖ ਦਿੰਦੇ ਨੇ ਸਾਹਮਣੇ, ਪਤਾ ਹੀ ਨਹੀਂ ਸੀ ਲੱਗਣਾ। ਕੁੰਡੀਆਂ ਨਹੀਂ ਖੁੱਲ ਜਾਂਦੀਆਂ ਕਤਲਾਂ ਦੀਆਂ। ਸੋਚ ਕੇ ਵੇਖੋ ਕਿੱਡੇ ਕਿੱਡੇ ਕਤਲ ਹੁੰਦੇ ਨੇ। ਤੇ ਜੇ ਇਹ ਚਲੋ ਇੱਕ ਮੰਨੋ ਪੋਸਟਮਾਰਟਮ ਕਰਨ ਵਾਲੇ ਨਾ ਆਉਂਦੇ ਤੇ ਕਿੰਨੇ ਕਤਲਾਂ ਦਾ ਪਤਾ ਲੱਗਣਾ ਸੀ ਵੀ ਜ਼ਹਿਰ ਖਾਧੀ ਸੀ, ਜ਼ਹਿਰ ਦਿੱਤੀ ਸੀ? ਕਦੇ ਵੀ ਨਹੀਂ। ਇਹ ਸੰਸਕਾਰ ਰਾਤ ਨੂੰ ਨਹੀਂ ਕਰਨਾ, ਪਤਾ ਕਿਉਂ? ਇਹ ਗੱਲ ਇਹ ਆਈ ਸੀ ਵੀ ਕਤਲ ਕਰਕੇ ਅਗਲਾ ਰਾਤੋਂ ਰਾਤ ਹੀ ਸੰਸਕਾਰ ਨਾ ਕਰ ਦਵੇ। ਇਹ ਪਿੰਡਾਂ ਦੇ ਵਿੱਚ ਇਹ ਹੋਇਆ ਸੀ ਵੀ ਪਤਾ ਹੀ ਨਹੀਂ ਲੱਗਣਾ, ਨਹੀਂ ਤਾਂ ਅਗਲਾ ਰਾਤ ਨੂੰ ਮਾਰ ਦੇਗਾ ਬੰਦਾ। 6 ਵਜੇ ਮਾਰਿਆ, 7 ਵਜੇ ਸੰਸਕਾਰ ਕਰ ਦੂ। ਪਿੰਡਾਂ ਦੇ ਵਿੱਚ ਰਾਤ ਨੂੰ ਸੰਸਕਾਰ ਨਹੀਂ ਹੁੰਦਾ ਹਨੇਰੇ 'ਚ। ਇਹਨੂੰ ਵੇਖਣਾ, ਇੱਕ ਨਵਾਉਣ ਦੀ ਮਰਿਆਦਾ ਵੀ ਐ ਚੱਲੀ ਸੀ, ਮਰਨ ਤੋਂ ਬਾਅਦ ਨਵਾਉਣਾ ਤਾਂ ਸ਼ੁਰੂ ਕੀਤਾ ਗਿਆ ਸੀ ਬਈ ਬੰਦੇ ਨੂੰ ਕੋਈ ਸੱਟ ਫੇਟ ਮਾਰੀ ਹੋਵੇਗੀ, ਨੀਲ ਪਿਆ ਹੋਵੇਗਾ, ਨਵਾਉਣਾ ਲੋਕਾਂ ਨੇ ਹੈ। ਜਦੋਂ ਲੋਕ ਨਵਾਉਣਗੇ ਵੇਖ ਲੈਣਗੇ ਵੀ ਆਹ ਗਲ ਘੋਟਿਆ, ਉਹਦੇ ਦਾਗ ਪਿਆ ਹੋਣਾ, ਉਹਨੂੰ ਜਦੋਂ ਮਾਰਿਆ ਹੋਏਗਾ, ਹੁਣ ਮੰਨ ਲਓ ਬੰਦੇ ਨੇ ਛੁਰਾ ਮਾਰ ਕੇ ਮਾਰਤਾ, ਉਦੋਂ ਬਾਅਦ ਖੂਨ ਸਾਫ਼ ਕਰਕੇ ਕੱਪੜਾ ਬੰਨ੍ਹ ਕੇ ਤੇ ਬੰਦਾ ਐ ਪਾਇਆ ਹੋਵੇ, ਨਵਾਉਣ ਦੀ ਮਰਿਆਦਾ ਹੀ ਨਾ ਹੋਵੇ, ਦੱਸੋ ਪਤਾ ਲੱਗੂ ਅਗਲੇ ਦਾ ਅਟੈਕ ਹੋਇਆ? ਪਿੰਡ ਦੀ ਗੱਲ ਕਰੋ, ਪੋਸਟਮਾਰਟਮ ਤੇ ਉਹ ਅੱਜ ਕੱਲ੍ਹ ਚੱਲ ਪਿਆ, ਪਹਿਲਾਂ ਕਿਹੜੇ ਹੁੰਦੇ ਸੀ, ਚੈੱਕ ਕੌਣ ਕਰਦਾ ਸੀ?
ਚੱਕ ਕੇ ਅਗਲਾ ਸੰਸਕਾਰ ਕਰ ਦਵੇ। ਜ਼ਹਿਰ ਦੇ ਕੇ ਮਾਰਿਆ, ਗੋਲੀ ਲੱਗ ਕੇ ਮਾਰਿਆ, ਛੁਰਾ ਮਾਰ ਕੇ ਮਾਰਿਆ, ਖੂਨ ਖਾਨ ਸਾਫ਼ ਕਰਕੇ ਤੇ ਪਿਆ ਹੋਵੇ, ਨਵ੍ਹਾਉਣਗੇ ਹੀ ਨਹੀਂ ਤੇ ਪਤਾ ਕਿਵੇਂ ਲੱਗੂ? ਇਹ ਤਾਂ ਮਰਿਆਦਾਵਾਂ ਚੱਲੀਆਂ ਸੀ ਵੀ ਨਵ੍ਹਾਉਣਾ ਹੈ। ਨਵ੍ਹਾਉਣ ਦਾ ਮਤਲਬ ਸੀ, ਕੱਪੜੇ ਬਦਲਣ ਦਾ ਮਤਲਬ ਸੀ ਵੀ ਇਹ ਕੱਪੜੇ ਲਾਹਣੇ ਨੇ, ਫਿਰ ਅਗਲਾ ਸਾਰਾ ਸਰੀਰ ਹੀ ਦਿਸ ਜਾਂਦਾ ਸੀ। ਇਹਦਾ ਮਤਲਬ ਆਪਣੇ ਪਿੰਡਾਂ 'ਚ ਚੇਤਾ ਹੋਣਾ, ਲੋਕੀ ਮੂੰਹ ਜੋੜ ਜੋੜ ਗੱਲਾਂ ਕਰਦੇ ਆ, ਬੁੱਲ੍ਹ ਨੀਲੇ ਹੋ ਗਏ ਸੀ, ਐ ਗੱਲਾਂ ਕਰਦੇ ਆ। ਚੇਤਾ ਤੁਹਾਨੂੰ? ਨੀਲਾ ਹੋ ਗਿਆ ਸੀ, ਇਹਦਾ ਮਤਲਬ ਕੁਛ ਦਿੱਤਾ। ਪਰਖ ਲੈਂਦੇ ਬੰਦੇ। ਇਸੇ ਤਰ੍ਹਾਂ ਰਾਤ ਨੂੰ ਸੰਸਕਾਰ ਨਹੀਂ ਕਰਨਾ ਵੀ ਅਗਲਾ 8 ਵਜੇ ਮਾਰਿਆ, 9 ਵਜੇ ਜਾ ਕੇ ਫੂਕ ਦੂ। ਸਾਰੀ ਰਾਤ ਰੱਖਣਾ ਵੀ ਸਵੇਰੇ ਸੰਸਕਾਰ ਕਰਨਾ ਦਿਨੇ। ਚਲੋ ਇਹ ਤੇ ਗੱਲ ਹੋ ਗਈ ਪਿੰਡਾਂ ਦੀ। ਮਤਲਬ ਕਿੰਨੇ ਕਤਲ ਨੇ, ਗੁੱਥੀ ਸੁਲਝਦੀ ਨਾ ਜੇ ਪੋਸਟਮਾਰਟਮ ਨਾ ਹੋਵੇ। ਤੇ ਸੋਚ ਕੇ ਵੇਖੋ, ਐ ਨਾ 100-100 ਲਾਸ਼ਾਂ ਪਈਆਂ ਹੁੰਦੀਆਂ ਢੇਰ। ਮੈਂ ਪਟਿਆਲੇ ਜਦੋਂ ਅੱਜ ਇੱਥੇ ਡਾਕਟਰ ਕਰਦੇ ਨੇ, ਮੈਂ ਇੱਕ ਵਾਰੀ ਵੇਖ ਕੇ ਆਇਆ। ਮੈਂ ਉਦੋਂ 3-4 ਵਾਰੀ ਕਹਿ ਹਟਿਆ ਵੀ ਅੱਜ ਵੇਖ ਕੇ ਆਈਏ, ਮੇਰੇ ਨਾਲ ਮੰਨਦਾ ਹੀ ਨਹੀਂ ਕੋਈ ਜਾਣ ਨੂੰ। ਕਈ ਸਾਲ ਪਹਿਲਾਂ ਗਏ ਸੀ ਗੱਡੀ ਲੈ ਕੇ, ਤੇ ਉੱਥੇ ਲਾਸ਼ਾਂ ਹੀ ਲਾਸ਼ਾਂ ਰਜਿੰਦਰਾ 'ਚ। ਤੇ ਮੈਨੂੰ ਉਦੋਂ ਜਾਣਕਾਰ ਸੀ ਬੰਦਾ ਸਾਡਾ, ਤੇ ਉਹ ਲੈ ਗਿਆ। ਮੈਂ ਕਿਹਾ ਅਸੀਂ ਵੇਖ ਕੇ ਆਉਣਾ। ਅਸੀਂ 5-4 ਜਣੇ ਗਏ, 3 ਮੇਰੇ ਨਾਲ ਗਏ, 2 ਗੇਟ ਤੋਂ ਹੀ ਭੱਜ ਕੇ ਆ ਗਏ, ਕਹਿੰਦੇ ਅਸੀਂ ਨਹੀਂ ਜਾਣਾ, ਲਾਸ਼ਾਂ ਹੀ ਲਾਸ਼ਾਂ। ਤੇ ਉਹ ਡਾਕਟਰ ਵਿਖਾਏ। ਤੇ ਮੈਂ ਉਸ ਤੋਂ ਬਾਅਦ ਕਈ ਵਾਰੀ ਕਿਹਾ ਆਪਾਂ ਵੇਖ ਕੇ ਆਈਏ। ਜਦੋਂ ਤੁਸੀਂ ਵੇਖਦੇ ਹੋ, ਬੰਦਾ ਵੇਖ ਕੇ ਡਰਦਾ, ਪਰ ਐ ਚੀਰ ਫਾੜ ਕਰਕੇ ਇੱਕ ਇੱਕ ਚੀਜ਼ ਐ ਐ ਐ ਉਹ ਚਿਮਟੀ ਜਿਹੀ ਨਾਲ ਫੜ ਕੇ ਐ ਐ ਕੱਢ ਦਿੰਦੇ ਦਿਲ, ਐ ਵੇਖਦੇ ਨੇ, ਅੱਛਾ ਆਹ ਵੇਖੋ ਆਹ ਹੋਇਆ ਆਹ, ਮਤਲਬ ਕਿਤੇ ਕਦਰ ਨਹੀਂ ਇਸ ਪੜ੍ਹਾਈ ਦੀ। ਅਗਲੇ ਨੇ 20 ਸਾਲ ਲਾਤੇ ਗਾਲ ਤੇ, ਫਿਰ ਜਾ ਕੇ ਏਡਾ ਵਧੀਆ ਬਣਿਆ। ਤੇ ਸਾਡੇ ਵਰਗਾ ਸੰਥਿਆ ਅੱਧੀ ਕੁ ਕੀਤੀ, ਅੱਧੀ ਕੁ ਨਹੀਂ ਕੀਤੀ। ਉਹੇ ਜਿਹੇ ਮੁੰਡੇ ਨੂੰ ਪਤਾ ਕੀ ਕਹਿੰਦਾ ਜਿਹੜਾ ਡਾਕਟਰ ਹੋਵੇ, ਉਹਦੇ ਘਰੇ ਕਰਨ ਚੱਲ ਜਾਈਏ ਪਾਠ, ਪਾਠੀ ਬਣ ਗਏ ਆਪਾਂ, ਤੇ ਆਪਾਂ ਕਹਾਂਗੇ ਵਾਸ਼ ਬੇਸਿਨ ਤੇ ਹੱਥ ਨਹੀਂ ਧਵਾਉਣੇ, ਤੁਸੀਂ ਸਾਡੇ ਹੱਥ ਹੀ ਨਹੀਂ ਧਵਾਉਂਦੇ, ਤੁਹਾਨੂੰ ਪਤਾ ਨਹੀਂ ਵੀ ਅਸੀਂ ਗਿਆਨੀ ਆਏ ਆ। ਲੈ ਦੱਸ, ਅਸੀਂ ਰੱਬ ਨਾਲ ਪਿਆਰ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ ਕੋਲ ਤੁਹਾਨੂੰ ਸ਼ਾਂਤੀ ਆਉਣੀ ਹੈ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਆ ਸਾਡੇ ਵਾਲੇ ਲਾਣੇ ਨੂੰ ਵੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਕੋਲ ਸ਼ਾਂਤੀ ਆਉਂਦੀ ਹੈ, ਤੇ ਫਿਰ ਰੌਲ ਤੇ ਅੱਧਾ ਘੰਟਾ ਵੱਧ ਮਰ ਜਿਆ ਕਰ, ਬਹਿੰਦਾ ਤੇ ਹੈ ਨਹੀਂ, ਐ ਮਾਰਦੇ ਨੇ, ਛਡਾਓ ਮੈਨੂੰ ਛਡਾਓ, ਫੜ ਲਿਆ ਤੈਨੂੰ ਕਿਸੇ ਨੇ, ਮੈਨੂੰ ਛੱਡਦੇ ਹੀ ਨਹੀਂ ਤੁਸੀਂ। ਸ਼ਾਂਤੀ ਲੈ ਕੰਜਰਾ, ਤੈਨੂੰ ਸ਼ਾਂਤੀ ਨਹੀਂ ਆਉਂਦੀ, ਗੱਲਾਂ ਮਾਰਦਾ ਸ਼ਾਂਤੀ ਦੇ ਤੇ ਤੁਹਾਡੀ ਸ਼ਾਂਤੀ ਕਿੱਥੇ ਹੈ? ਕਰ ਯਾਰ ਸ਼ਾਂਤੀ ਲੈ। ਲੋਕਾਂ ਨੂੰ ਕਹਿਣਗੇ ਆਇਓ ਤੁਹਾਨੂੰ ਸ਼ਾਂਤੀ ਦਵਾਵਾਂਗੇ, ਤੇ ਤੂੰ ਲੈ। 5 ਮਿੰਟ ਵੱਧ ਨਹੀਂ ਬਹਿੰਦੇ, 5 ਮਿੰਟ ਰੌਲਾ ਪਾ ਦਿੰਦੇ ਨੇ। ਵਿਦੇਸ਼ਾਂ 'ਚ ਵੇਖਿਆ ਬਹੁਤੇ ਪਾਠੀ ਬੀਬੀਆਂ ਤੋਂ ਹੀ ਰੌਲਾ ਰੂਲਾ ਲਵਾ ਕੇ ਸਾਰ ਦਿੰਦੇ ਨੇ। ਭੈਣ ਜੀ ਰੌਲ ਲਾਓਗੇ, ਫੋਨ ਕਰੀ ਜਾਣਗੇ। ਭੈਣ ਜੀ ਫਰੀ ਰੌਲ ਲਾ ਜਾਂਦੀ ਹੈ ਤੇ ਸੇਵਾ ਜੇਬ 'ਚ ਪਾ ਲੈਂਦੇ ਨੇ। ਭੈਣ ਜੀ ਹੀ ਰੌਲਾ ਲਾ ਜਾਂਦੀਆਂ ਕਿ ਘਰਾਂ 'ਚ ਬੀਬੀਆਂ, ਭੈਣ ਜੀ ਤੁਸੀਂ ਰੌਲ ਲਾਇਓ, ਭੈਣ ਜੀ ਤੁਸੀਂ ਲਾਇਓ, ਆਪ ਵਿਹਲੜ ਸਿਰੇ ਦੇ ਸਾਡੇ ਵਰਗੇ। ਆਪਣੇ ਲਾਣੇ ਦੀ ਗੱਲ ਹੈ, ਆਪਣੇ ਲਾਣੇ ਦੀ ਮਤਲਬ ਆਪਣੀ ਗੱਲ ਹੈ। ਆਪਾਂ ਵੀ ਉਹਨਾਂ 'ਚ ਹੀ ਆਉਂਦੇ ਆ ਕਿ ਨਹੀਂ ਆਉਂਦੇ?
ਤੇ ਲੈ ਲਓ ਸ਼ਾਂਤੀ। ਠੰਡ ਪੈਂਦੀ ਹੈ ਜੀ, ਪੁੱਛ ਲਓ, ਗੱਲਾਂ ਕਰਾ ਲਓ ਜਿੰਨੀਆਂ ਮਰਜ਼ੀ। ਇਹਨੂੰ ਕਹ ਤੂੰ ਠੰਡ ਲੈ ਖਾ ਪਹਿਲਾਂ। ਜਿਵੇਂ ਡੱਲੇ ਵਾਲੀ ਗੱਲ ਨਹੀਂ ਆਪਾਂ ਸੁਣਾਉਂਦੇ ਹੁੰਦੇ ਸੀ ਵੀ ਡੱਲਾ ਕਹਿੰਦਾ ਮਹਾਰਾਜ ਦੀ ਗੋਲੀ ਲੱਗੇਗੀ ਤੇ ਤੁਸੀਂ ਸੱਚਖੰਡ ਜਾਓਗੇ, ਭਲਾ ਹੋ ਜਾਏਗਾ ਤੁਹਾਡਾ। ਕਹਿੰਦੇ ਡੱਲਿਆ ਤੂੰ ਖੜ ਜਾ, ਤੂੰ ਕਰਾ ਲੈ ਭਲਾ, ਤੂੰ ਕਿਉਂ ਨਹੀਂ ਖੜਦਾ, ਗੋਲੀ ਤੂੰ ਕਿਉਂ ਨਹੀਂ ਖਾਂਦਾ? ਸਾਰੇ ਹੀ ਪਿੱਟਦੇ ਨੇ। ਸ਼ਹੀਦ ਹੋਣ ਨਾਲ ਐ ਹੋ ਜਾਂਦਾ ਬੰਦਾ, ਐ ਪਹੁੰਚ ਜਾਂਦਾ। ਅਗਲਾ ਕਹਿੰਦਾ ਤੂੰ ਐਡਾ ਸੰਘ ਪਾੜਦਾ, ਤੂੰ ਕਿਉਂ ਨਹੀਂ ਗੋਲੀ ਨਾਲ ਮਰਦਾ? ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬਥੇਰੀਆਂ ਹੁੰਦੀਆਂ, ਜਾਂ ਵੱਜ ਕਿਸੇ ਤੇ ਜਾ ਕੇ ਅਗਲਾ ਅੱਗੋਂ ਗੋਲੀ ਮਾਰ ਦੇਗਾ। ਲਾਓ ਜੀ ਲੇਖੇ, ਕਿ ਲੋਕਾਂ ਵਾਸਤੇ ਹੀ ਹੈ ਲੇਖੇ। ਸ਼ਾਂਤੀ ਲੋਕਾਂ ਲਈ, ਸ਼ਹੀਦੀਆਂ ਲੋਕਾਂ ਲਈ। ਬਾਬੇ ਜਰਨੈਲ ਸਿੰਘ ਨੂੰ ਛੱਡ ਕੇ ਬਹੁਤਿਆਂ ਦਾ ਹਾਲ ਕੀ ਹੋਇਆ ਪਤਾ ਨਹੀਂ ਸਾਨੂੰ। ਜੇ ਕਿਹਾ ਚਲੋ ਕੀਤਾ, ਕਰ ਲਿਆ, ਲਿਆ ਪੰਗਾ, ਹੋ ਗਿਆ। ਬਾਕੀਆਂ ਦਾ ਹਾਲ ਕੀ ਹੈ? ਗੱਲਾਂ ਮਾਰਦੇ ਨੇ, ਭਾਵੇਂ ਇੰਗਲੈਂਡ ਬੈਠੇ ਆ, ਭਾਵੇਂ ਅਮਰੀਕਾ ਬੈਠੇ ਆ, ਅੱਜ ਗੱਲਾਂ ਮਾਰਦੇ ਨੇ ਵੱਡੀਆਂ ਵੱਡੀਆਂ, ਤੁਹਾਨੂੰ ਵੀਜ਼ੇ ਕਿਵੇਂ ਮਿਲ ਗਏ? ਤੇ ਗੱਲਾਂ ਸਾਡੇ ਨਾਲ ਕੀ ਕਰਨਗੇ? ਜਾਨਾਂ ਵਾਰ ਦਿਆਂਗੇ ਅਸੀਂ, ਇਹ ਕੀਤਾ ਸੀ, ਇਹ ਕੀਤਾ। ਮੈਂ ਕਿਹਾ ਮਰਿਆ ਤੇ ਹੈ ਨਹੀਂ, ਫਿਰ ਇੱਥੇ ਕਿਵੇਂ ਪਹੁੰਚ ਗਿਆ? ਜੇ ਪੰਥ ਨਾਲ ਪਿਆਰ ਸੀ ਤੇ ਪੰਥ ਨੂੰ ਛੱਡ ਕੇ ਕਿਉਂ ਆਇਆ? ਪਹਿਲਾਂ ਇੱਥੇ, ਹੁਣ ਉੱਥੇ ਚੌੜੇ ਹੋਏ ਫਿਰਦੇ ਨੇ। ਤੁਸੀਂ ਕਿਉਂ ਨਹੀਂ ਲਈ ਸ਼ਹੀਦੀ? ਤੁਸੀਂ ਕਿਉਂ ਨਹੀਂ ਸ਼ਾਂਤੀ ਲਈ? ਇਹ ਲੋਕਾਂ ਲਈ ਕਿਉਂ ਹੈ? ਠੰਡ ਪੈਂਦੀ ਹੈ ਤੇ ਤੂੰ ਕਿਉਂ ਲੈਂਦਾ? ਪੁੱਛ ਲਓ ਸਾਰੇ ਪਾਠੀਆਂ ਨੂੰ, ਯਾਰ ਆਪਾਂ ਵੇਖਿਆ ਸੱਚੀ ਯਾਰ 5 ਮਿੰਟ ਰੌਲ ਤੇ ਜਾਣਾ ਤੇ ਬਾਹਰ ਹੀ ਪੈਰ ਜੇ ਮਾਰਦੇ, ਕਦੇ ਪੈਰ ਜੇ ਧੋ ਲਏ, ਕਦੇ ਹੱਥ ਜੇ ਧੋ ਲਏ, ਵੀ ਬਾਹਰ ਵੱਧ ਟਾਈਮ ਲੰਘ ਜੇ। 5-7 ਮਿੰਟ ਲੇਟ, ਪਹਿਲਾਂ ਲੇਟ ਛੱਡਣਾ ਬੰਦੇ ਨੂੰ, ਤੇ ਜਦੋਂ ਇਹਦੀ ਆਪਣੀ ਵਾਰੀ ਆ ਜੇ 15 ਮਿੰਟ ਪਹਿਲਾਂ ਹੀ, ਤੇ ਜਦੋਂ ਕਿਤੇ 1-2 ਮਿੰਟ ਉੱਤੇ ਹੋ ਜਾਣ, ਕਈ ਤੇ ਉੱਠ ਕੇ ਵੀ ਆਏ ਨੇ ਰੁਮਾਲਾ। ਸੱਚੀ ਇਹ ਪਾਠੀਆਂ ਨੂੰ ਪਤਾ ਹੈ, ਮੰਨਣ ਨਾ ਮੰਨਣ ਨੂੰ ਪਤਾ ਹੈ ਵੀ ਕਿੱਦਾਂ ਦੀ ਨਸਲ ਹੁੰਦੀ ਸਾਡੀ। ਅੱਛਾ ਸਾਇੰਟਿਸਟ ਜਿਹੜੇ ਨੇ, ਇਹ ਕੀ ਹੈ ਜੀ ਗੱਲ, ਮਰ ਜਾਓ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਬੰਦਿਆਂ ਨੇ ਤੁਹਾਨੂੰ ਇੰਨੀਆਂ ਖੋਜਾਂ ਕੱਢ ਕੱਢ ਦਿੱਤੀਆਂ, ਤੇ ਅੱਜ ਹਾਲ ਇਹ ਹੈ, ਐਦਾਂ ਦੇ ਬੰਦੇ ਵੀ ਲੱਭੇ ਆ, ਇੱਥੇ ਪਾਠ ਚੱਲਦਾ, ਇੱਥੇ ਗੇਮ ਚੱਲਦੀ ਹੁੰਦੀ, ਇੱਥੇ ਥੱਲੇ ਖੇਡੀ ਜਾਂਦੀ, ਉਹ ਇਦਾਂ ਕਰਦੇ ਨੇ। ਬਸ ਫਿਰ ਧੰਨ ਗੁਰੂ, ਧੰਨ ਗੁਰੂ ਪਿਆਰੇ। ਤੇ ਫੜ ਸਾਡੇ ਵਰਗੇ ਹੁੰਦੇ ਨਹੀਂ, ਗੱਲਾਂ ਮਾਰਦੇ ਅਸੀਂ ਵੱਡੀਆਂ ਵੱਡੀਆਂ। ਸਾਰਿਆਂ ਦਾ ਹਾਲ ਇਹ ਹੈ। ਬਹੁਤੇ ਬੰਦੇ ਨਿਕੰਮੇ ਆ ਜਿਹੜੇ ਕੰਮ ਚੋਰ ਹੈ, ਇਸ ਲਾਈਨ ਦੇ ਵਿੱਚ, ਸਾਡੀ ਲਾਈਨ ਚ ਆਉਂਦੇ ਆ। ਮੌਤ ਪੈ ਜਾਂਦੀ ਅੱਧਾ ਘੰਟਾ ਕੰਮ ਕਰਨ ਲੱਗਿਆ। ਅਗਲਾ 2 ਘੰਟੇ ਕੰਮ ਕਰਨਾ ਹੁੰਦਾ, 20 ਵਾਰੀ ਅਗਲਾ ਕਹਿੰਦਾ, ਪਰੇਸ਼ਾਨ ਹੋ ਜਾਂਦਾ ਬੰਦਾ। ਇਹ ਸੱਚ ਹੈ, ਸਾਡੀ ਲਾਈਨ ਦੇ ਵਿੱਚ ਆਦਤ ਪੈ ਗਈ ਵਿਹਲੇ ਖਾਣ ਦੀ, ਵਿਹਲੇ ਰਹਿਣ ਦੀ, ਤੇ ਆਦਤ ਬਦਲਣ ਤੇ ਬਹੁਤ ਟਾਈਮ ਲੱਗਦਾ। ਆਪਣੇ ਜਥੇ ਦੇ ਵਿੱਚ ਕਿੰਨੀ ਪਰੇਸ਼ਾਨੀ ਹੁੰਦੀ ਹੈ ਨਾ ਕਦੇ ਕੰਮ ਕੁੰਮ ਦੀ, ਹਜੇ ਸਾਲ 2 ਸਾਲ ਲੱਗਣੇ ਨੇ, ਐ ਤੋਂ ਐ ਆਉਣਾ। ਮਤਲਬ ਆਪਾਂ ਪਹਿਲਾਂ ਹੋਰ ਤਰ੍ਹਾਂ ਰਹਿੰਦੇ ਸੀ, ਹੁਣ ਅਸੀਂ ਹੋਰ ਤਰ੍ਹਾਂ ਕਰਨਾ ਪੈਣਾ, ਹੁਣ ਆਪਾਂ ਨੂੰ ਕਰਨਾ ਪੈਣਾ, ਤੇ ਆਦਤ ਬਦਲਣ ਤੇ ਕਿੰਨਾ ਟਾਈਮ ਲੱਗਣਾ।
ਆਪਣੀ ਸੋਚ ਬਦਲਣ ਤੇ ਕਿੰਨਾ ਟਾਈਮ ਲੱਗਣਾ ਵੀ ਭਾਈ ਆਪਣਾ ਕੰਮ ਕਰਨਾ ਪੈਣਾ ਸਾਨੂੰ, ਹੁਣ ਆਪ ਕਰਨਾ ਪੈਣਾ, ਸਫਾਈਆਂ ਆਪ ਕਰਨੀਆਂ ਪੈਣੀਆਂ, ਝਾੜੂ ਆਪ ਲਾਉਣੇ ਪੈਣੇ ਆ, ਸਾਨੂੰ ਕਹੀ ਚੱਕਣੀ ਪੈਣੀ ਹੈ, ਬੱਠਲ ਚੱਕਣੇ ਪੈਣੇ ਨੇ, ਤੇ ਸੋਚ ਬਦਲਣ ਤੇ ਟਾਈਮ ਲੱਗਣਾ। ਤੇ ਮੈਂ ਹੱਸਦਾ ਹੁੰਦਾ ਵੀ ਨਹੀਂ ਭਾਈ, ਅਜੇ ਐਂ ਤੋਂ ਇੱਧਰ ਨੂੰ ਆਉਣ ਤੇ ਸਮਾਂ ਲੱਗੂ। ਪਰ ਜ਼ਿਆਦਾਤਰ ਵਿਹਲੇ ਰਹਿ ਰਹਿ ਕੇ ਇੱਕ ਬੰਦੇ ਨੂੰ ਆਦਤ ਪਾ ਦਿਓ ਵਿਹਲੇ ਰਹਿਣ ਦੀ। ਦੱਸੋ 48 ਘੰਟਿਆਂ ਦੇ ਵਿੱਚ ਕਿੰਨੇ ਘੰਟੇ ਡਿਊਟੀ ਕਰਨੀ ਹੈ ਅਖੰਡ ਪਾਠ 'ਚ? 10 ਘੰਟੇ। 48 ਘੰਟਿਆਂ 'ਚ ਕੰਮ ਕਿੰਨਾ ਚਿਰ ਕਰਨਾ ਹੈ? 10 ਘੰਟੇ। 10 ਘੰਟੇ ਕਰਨਾ, ਬਾਕੀ ਸੌਣਾ, ਘਿਓ ਵਿੱਚ ਪਾ ਕੇ ਦੇਣਾ, ਬਦਾਮ ਖਾ ਕੇ ਤੇ ਜ਼ੋਰ ਬੜਾ ਲੱਗਣਾ, ਘੋਟ ਘੋਟ ਪਿਆਓ, ਸ਼ਰਦਾਈਆਂ ਅੱਡ। ਯਾਰ ਬੱਕਰੇ ਤੱਕ ਵੀ ਜਿਹੜੇ ਦੂਜੇ ਨਿਹੰਗ ਫੌਜਾਂ ਤੇ ਬੱਕਰੇ ਤੱਕ ਵੀ ਚੱਲ ਪੈਂਦਾ ਕੰਮ, ਵੀ ਬੱਕਰਾ ਵੀ ਚਾਹੀਦਾ। ਤੁਹਾਨੂੰ ਪਤਾ ਨਹੀਂ ਜ਼ੋਰ ਸਿਰ ਦਾ ਲੱਗ ਜਾਣਾ। ਅੱਛਾ, ਜਿੰਨੇ ਬੰਦੇ, ਬੰਦਾ ਭਾਵੇਂ ਜਿੱਡਾ ਵਧੀਆ ਤੋਂ ਵਧੀਆ ਬੰਦਾ ਵੀ ਹੋਵੇ, ਇਹੋ ਜਿਹੇ ਬੰਦੇ ਜੇ ਉਹ ਜਗਦੀਪ ਦੇ ਘਰ ਜਿਹੜਾ ਜੱਜ ਸੀ ਜਿਹਨੇ ਸਰਸੇ ਵਾਲੇ ਨੂੰ ਫੈਸਲਾ ਸੁਣਾਇਆ ਸੀ, ਉਹਦੇ ਘਰੇ ਜੇ ਅਖੰਡ ਪਾਠ ਕਰਨ ਚਲੇ ਜਾਣ, ਉਹਨੂੰ ਕਹਿਣਗੇ ਹੱਥ ਧਵਾ। ਸੱਚੀ ਕਹਿਣਗੇ ਹੱਥ ਧਵਾ। ਮੈਨੂੰ ਚੇਤਾ ਹੈ ਜਦੋਂ ਇੱਥੇ ਆਏ ਸੀ ਨਾ, ਇੱਥੇ ਮੈਂ ਆਇਆ ਜਦੋਂ ਸ਼ੇਖੂਪੁਰੇ ਮੈਂ ਸਟੇਜ ਤੇ ਕੀਰਤਨ ਕਰਾਂ, ਸਾਡੇ ਨਾ ਇੱਕ ਮੁੰਡਾ ਬਾਅਦ 'ਚ ਚੋਰੀ ਕੀਤੀ, ਫੜਿਆ ਗਿਆ, ਪਤਾ ਲੱਗ ਗਿਆ, ਉਹ ਸਭ ਤੋਂ ਪਿੱਛੇ ਚਿਮਟਾ ਵਜਾਵੇ। ਉਹ ਹੈ ਬੜਾ ਜਿੱਦਾਂ ਕਹਿ ਲਓ ਨਾ ਸ਼ਰਾਰਤੀ ਸੀ, ਤੇ ਐਦਾਂ ਬੈਠਾ ਚਿਮਟਾ ਵਜਾਵੇ ਤੇ ਲੰਗ ਵੀ ਮਾਰਦਾ ਸੀ। ਉਹ ਵਜਾਂਦਾ ਵਜਾਂਦਾ ਉਹਨੂੰ ਕਹਿੰਦਾ, ਹੈਰੀ ਮਾਨ ਨੂੰ ਕਹਿੰਦਾ। ਹੁਣ ਹੈਰੀ ਮਾਨ ਉਦੋਂ ਲੀਡਰ ਸੀ ਇੱਥੇ, ਹਰਿੰਦਰਪਾਲ ਸਿੰਘ ਹੈਰੀ ਮਾਨ, ਕਹਿੰਦਾ ਐਦਾਂ ਐਦਾਂ ਉਂਗਲ ਕਰੇ ਬੈਠਾ। ਮੈਂ ਵੀ ਵੇਖਾਂ ਵੀ ਮੈਂ ਹੁਣ ਬੋਲਦਾ, ਮੈਂ ਵੇਖਿਆ ਤੇ ਮੈਂ ਕੀ ਮੰਗਦਾ ਉਹਨੂੰ ਕਹਿੰਦਾ ਸੀਖਾਂ ਵਾਲੀ ਡੱਬੀ ਲਿਆ ਦੇ। ਉਹ ਹੈ ਮੇਨ ਪ੍ਰਬੰਧਕ ਸੀ ਉਦੋਂ, MLA ਦੀ ਥਾਂ ਰੱਖਦਾ ਸੀ, ਵਿਰੋਧੀ ਪਾਰਟੀ ਦਾ ਲੀਡਰ ਸੀ। ਉਹਨੇ ਬੰਦੇ ਨੇ ਚਲੋ ਜੀ ਸੀਖਾਂ ਵਾਲੀ ਡੱਬੀ ਮੰਗਾਈ, ਪਤਾ ਨਹੀਂ ਬਾਬੇ ਨੇ ਕੀ ਕਰਨਾ ਐ। ਉਹਨੇ ਡੱਬੀ ਖੜਾ ਹੋ ਕੇ ਉਹਨੇ ਆਪ ਫੜਾਈ ਵੀ ਸਿੰਘ ਹੈ ਯਾਰ, ਬੰਦਾ ਹੈ ਭਾਈ ਸਾਹਿਬ, ਬਾਬਾ ਜੀ ਦੇ ਨਾਲ ਦਾ ਬੰਦਾ। ਕਦੋਂ ਬਾਬਾ ਜੀ ਕਹਿੰਦੇ ਸਾਰੇ ਵੀ ਬਾਬਾ ਜੀ ਦੇ ਬੰਦੇ ਨੇ ਸਾਨੂੰ ਡੱਬੀ ਮੰਗੀ, ਫੜਾਓ। ਉਹਨੂੰ ਡੱਬੀ ਫੜਾਈ, ਉਹਦੇ ਵਿੱਚੋਂ ਕੱਢ ਕੇ ਨਾ ਦੋ ਸੀਖਾਂ ਕਹਿੰਦਾ ਲਓ। ਅੱਛਾ, ਉਹ ਥੱਲੇ ਬਹਿ ਗਿਆ, ਵੇਖੇ ਵੀ ਸੀਖਾਂ ਕਰਨੇ, ਕੰਨ 'ਚ ਲੱਗ ਪਿਆ ਮਾਰਨ। ਚੱਲਦੇ ਦੀਵਾਨ ਸੋਚ ਕੇ ਵੇਖੋ ਵੀ MLA ਦੇ ਥਾਂ ਵਾਲੇ ਬੰਦੇ ਨੂੰ ਕਹਿੰਦਾ ਸੀਖਾਂ ਲਈ ਡੱਬੀ ਲਿਆ ਕੇ ਦੇ। ਤੇ ਮੈਂ ਦੀਵਾਨ ਲਾਵਾਂ, ਉਹਦੇ ਵੱਲ ਵੇਖਾਂ, ਮੈਂ ਕਿਹਾ ਖੜ ਜਾ, ਭੋਗ ਪੈ ਲੈਣ ਦੇ। ਮਤਲਬ ਹੈਗੇ ਆ ਯਾਰ ਇਦਾਂ ਦੇ।
ਸੱਚੀ ਆ, ਆਪਾਂ ਯਾਨੀ ਕਿ ਨਾਲੇ ਅੱਗੇ ਮੈਂ ਆ ਇੱਥੇ, ਤੇ ਹਿਸਾਬ ਲਾ ਲਓ ਵੀ ਐ ਨਹੀਂ ਤੇ ਹੁਣ ਮੰਨ ਲਓ ਜੇ ਨਹੀਂ ਨਾ ਲੱਗੀ, ਮਤਲਬ ਵੀ ਜੇ ਮੰਨ ਲਓ ਵੀ ਸਬਜ਼ੀ ਮੰਗਣੀ ਹੈ, ਵੀਰ ਜੀ ਸਬਜ਼ੀ ਪਾ ਦਿਓ, ਐ ਨਹੀਂ ਕਰਨਾ, ਐ ਬਾਟੀ ਫੜ ਕੇ ਖੜਚ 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 ਐ ਵੀ ਪਾਓ ਇਹਦੇ ਚ। ਅਗਲਾ ਕਹਿੰਦਾ ਯਾਰ ਹੱਦ ਹੋ ਗਈ। ਚਮਚੇ ਐ ਕਈ ਵਾਰੀ ਖੜਕਦੇ ਹੁੰਦੇ ਨੇ, ਜਿਵੇਂ ਜਿਵੇਂ ਟੱਲੀਆਂ ਖੜਕਦੀਆਂ ਹੁੰਦੀਆਂ ਨੇ, ਚਿਮਟੇ ਵੱਜਦੇ। ਵੇਖਦੇ ਨਹੀਂ ਆਪਾਂ ਕਿਸੇ ਦੀ ਗੱਲ ਹੈ ਕਿ ਆਪਣੀ ਹੁੰਦਾ ਨਹੀਂ ਏਦਾਂ। ਦੁੱਧ ਪਿੱਛੇ ਕਲੇਸ਼ ਨਹੀਂ ਹੁੰਦਾ, ਦੱਸ ਦੱਸ ਹੁੰਦਾ ਹੈ ਯਾਰ। ਮਤਲਬ ਐਡੇ ਐਡੇ ਮਸਲੇ ਨੇ, ਇੰਨਾ ਕੁਛ ਹੈ, ਸਾਡੀ ਐਨਰਜੀ ਕਈ ਵਾਰੀ ਇਹਨਾਂ ਚੀਜ਼ਾਂ ਤੇ ਲੱਗ ਜਾਂਦੀ ਹੈ। ਅਗਲੇ ਨੇ ਜੱਜ ਬਣਨ ਤੇ ਐਨਰਜੀ ਲਾਤੀ, MLA ਬਣਦਾ, ਕੋਈ ਕਿਤੇ ਤੱਕ ਪਹੁੰਚਦਾ, ਕੋਈ ਕਿਤੇ ਤੱਕ ਚਲਿਆ ਗਿਆ। ਅਸੀਂ ਇੱਥੇ ਖੜੇ ਹਾਂ। ਸਾਡੇ ਮਤਲਬ ਮੈਂ ਕਹਿਣਾ ਚਾਹੁੰਦਾ ਵੀ ਧਰਮ ਹੈ ਨਾ ਜਿਹੜਾ, ਇਹ ਸਿਰ ਤੇ ਬੈਠ ਕੇ ਧਰਮ ਨਹੀਂ, ਧਾਰਮਿਕ ਲੋਕਾਂ ਨੇ ਸਿਰ ਤੇ ਬਹਿਣਾ ਤਾਂ ਹੀ ਤੇ ਧਰਮ ਨੂੰ ਉੱਚਾ ਕਰਦੇ ਨੇ ਨਾ। ਧਰਮ ਉੱਚਾ ਨਹੀਂ ਕਰਨ ਦਾ ਮਤਲਬ, ਇਹਦਾ ਮਤਲਬ ਧਰਮ ਉੱਚਾ ਕਰਾਂਗੇ ਤੇ ਅਸੀਂ ਵੀ ਨਾਲ ਉੱਚੇ ਹੋਵਾਂਗੇ। ਜੇ ਧਰਮ ਸਿਰ ਤੇ ਬੈਠੂ ਤੇ ਇਹਦਾ ਮਤਲਬ ਕੌਣ ਬੈਠੂ? ਅਸੀਂ ਪੁਜਾਰੀ। ਜਦੋਂ ਪੁਜਾਰੀ ਸਿਰ ਤੇ ਬਹਾਉਣਾ ਹੈ, ਧਰਮ ਸਿਰ ਤੇ ਬਹਾਉਣਾ ਹੈ, ਫਿਰ ਸਾਇੰਸ ਨੂੰ ਭੰਡਣਾ ਪੈਣਾ, ਡਾਕਟਰੀ ਨੂੰ, ਸਾਇੰਸ ਨੂੰ। ਆ ਤੁਹਾਡੇ ਡਾਕਟਰ ਤੇ ਕਿਡਨੀਆਂ ਕੱਢ ਕੱਢ ਵੇਚੀ ਜਾਂਦੇ ਨੇ ਵੀ ਜੇ ਉਹ ਚਾਰ ਮਾੜੇ ਨੇ ਤੇ ਤੁਹਾਡੇ ਵਾਲੇ ਨਹੀਂ ਧਰਮ ਦੇ ਨਾਂ ਤੇ ਬਲਾਤਕਾਰ ਕਰ ਰਹੇ। ਤੁਸੀਂ ਸੱਚਖੰਡਾਂ ਦੇ ਵਿੱਚ ਫੜ ਲੈਂਦੇ ਹੋ ਕੁੜੀਆਂ ਨੂੰ, ਮਰ ਜੋ ਸ਼ਰਮ ਨਾਲ। ਤੁਹਾਡੇ ਨਹੀਂ ਏਦਾਂ ਹੁੰਦਾ ਕਿ ਧਾਰਮਿਕ ਮੰਦਰਾਂ ਦੇ ਵਿੱਚ, ਮਸੀਤਾਂ 'ਚ, ਗੁਰਦੁਆਰਿਆਂ ਦੇ ਵਿੱਚ ਗੱਲ ਨਹੀਂ ਕਰਦੇ ਵੀ ਉੱਥੇ ਜਦੋਂ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ, ਸਿੰਧੀ ਜੱਜ ਦੀ ਲੜਕੀ ਨਾਲ ਕੀਤਾ ਕੀ ਸੀ ਨਨਕਾਣਾ ਸਾਹਿਬ? ਜੇ ਡਾਕਟਰ ਕਿਡਨੀਆਂ ਕੱਢ, ਮਤਲਬ ਪੁਜਾਰੀ ਸਿਰ ਤੇ ਰਵੇ, ਇਹ ਸਿਰ ਤੇ ਬੈਠਾ ਰਹਿਣਾ ਚਾਹੀਦਾ। ਇਹ ਇਹੋ ਜਿਹੀ ਤਰੀਕਾ ਹੈ ਕਿ ਨਹੀਂ? ਤੇ ਭੰਡਣਾ ਕਿਹਨੂੰ ਹੈ? ਤਾਂ ਮੈਂ ਕਹਿੰਦਾ ਵੀ ਜੇ ਮੈਨੂੰ ਕੋਈ ਪੁੱਛੇ ਵੀ ਭਗਤ ਕੌਣ ਨੇ, ਰੱਬ ਹੈ, ਇੱਕ ਰਸ ਫੈਲਿਆ ਹੋਇਆ ਕੁਦਰਤ ਦੇ ਰੂਪ ਵਿੱਚ, ਤੇ ਫਿਰ ਇਹਨੂੰ ਸਭ ਤੋਂ ਵੱਧ ਪਿਆਰ ਕੌਣ ਜਾਣਦੇ ਕੌਣ ਨੇ? ਸਾਇੰਟਿਸਟ। ਮੈਂ ਉਹਨਾਂ ਨੂੰ ਭਗਤ ਕਵਾਂ, ਸਾਡੇ ਵਾਲਿਆਂ ਨੂੰ, ਸਾਡੇ ਵਾਲੇ ਨੂੰ, ਆਪਣੇ ਆਪ ਨੂੰ ਮੈਂ ਨਿਕੰਮੇ ਕਵਾਂ। ਵੀ ਅਸੀਂ ਨਹੀਂ ਕਿਸੇ ਕੰਮ ਦੇ, ਅਸੀਂ ਤੇ ਉਹਨਾਂ ਦਾ ਸਮਝਿਆ ਹੋਇਆ ਵਰਤ ਰਹੇ ਹਾਂ। ਇਹ ਵੀ ਕਿਸੇ ਬੰਦੇ ਨੇ ਬਾਜਾ ਵਜਾ ਰਹੇ ਹਾਂ, ਪਰ ਬਣਾਇਆ ਕਿਸੇ ਦਿਮਾਗੀ ਬੰਦੇ ਦਾ। ਆ ਕੀਬੋਰਡ ਵੱਜਦਾ ਨਾ, ਇਹ ਕਿਸੇ ਦਿਮਾਗੀ ਦਾ ਬਣਾਇਆ। ਆ ਢੋਲਕੀਆਂ ਚਿਮਟੇ ਆ ਜੋ ਵੱਜ ਰਿਹਾ, ਇਹ ਕਿਸੇ ਬੰਦੇ ਨੇ ਬਣਾਏ ਨੇ। ਉਹ ਦਿਮਾਗ ਗਿਆਨ ਦੀ ਕਾਢ ਹੈ ਸਾਰੀ।
ਅਸੀਂ ਕਿੱਥੇ ਇੰਨੇ ਜੋਗੇ? ਅਸੀਂ ਤਾਂ ਭੰਡ ਭੰਡ ਭੰਡਣ ਵਾਲੇ ਆ, ਜਿੰਨਾ ਮਰਜ਼ੀ ਭੰਡੀ ਜਾਓ, ਐ ਨਹੀਂ ਜੀ, ਐ ਨਹੀਂ ਜੀ, ਬੈਠੇ ਹੀ ਮਾਰ ਦੇਣਾ ਬਸ। ਚੰਗੇ ਭਲੇ ਬੰਦੇ ਨੂੰ ਜ਼ੀਰੋ ਕਰ ਦੇਣਾ ਤੇ ਆਪ ਬਹਿ ਜਾਣਾ ਸਿਰ ਤੇ। ਇਹਨੂੰ ਕਹਿੰਦੇ ਆ ਆਪਸ ਕੋ ਮੁਨੀਵਰ ਕਰ ਥਾਪੈ, ਕਾਕੋ ਕਹੋ। ਉਹ ਤੇ ਚਲੋ ਅਰਥ ਉਹਦਾ ਹੋਰ ਹੈ, ਪਰ ਉਹਨੂੰ ਕਸਾਈ ਬਣਾਉਂਦਾ, ਆਪਣੇ ਆਪ ਨੂੰ ਮੁਨੀਵਰ ਕਹਿ ਕੇ ਥਾਪਦਾ। ਇਸੇ ਤਰ੍ਹਾਂ ਸਾਡੇ ਵਰਗੇ ਬੰਦੇ ਆਪਣੇ ਆਪ ਨੂੰ ਬਣਾ ਲੈਂਦੇ ਨੇ ਧਾਰਮਿਕ, ਤੇ ਬਾਕੀ ਸਾਰੀ ਦੁਨੀਆ ਨੂੰ ਕੀ ਬਣਾ ਲੈਂਦੇ ਨੇ? ਪਾਪੀ। ਇਹ ਤੇ ਪਾਪੀ ਹੈ। ਕਈ ਬੰਦੇ ਤੇ ਜੇ ਵਾਲ ਕੱਟਿਆਂ ਵਾਲਾ ਮਿਲ ਜੇ, ਉਹਦੇ ਹੱਥੋਂ ਰੋਟੀ ਨਹੀਂ ਖਾਂਦੇ। ਤੇ ਮੈਂ ਕਿਹਾ ਸੱਚੀ ਗੱਲ ਹੈ, ਇਹਦੀ ਗੱਡੀ 'ਚ ਨਹੀਂ ਬਹਿੰਦਾ? ਕਹਿੰਦਾ ਨਾ, ਇਹਦੀ ਗੱਡੀ 'ਚ ਨਹੀਂ ਬਹਿਣਾ, ਨਾ ਨਾ ਮੈਂ ਤਾਂ ਨਹੀਂ ਬਹਿਣਾ, ਮੈਨੂੰ ਮਿਲਿਆ ਮਤਲਬ ਜਥਾ ਆ ਉਹਨਾਂ ਦਾ ਇੱਕ। ਤੇ ਕਹਿੰਦਾ ਮੈਂ ਤੇ ਇਹਨਾਂ ਦੇ ਘਰੋਂ ਰੋਟੀ ਵੀ ਨਹੀਂ ਖਾਣੀ, ਮੈਂ ਤੇ ਇਹਦੀ ਗੱਡੀ 'ਚ ਵੀ ਨਹੀਂ ਬਹਿਣਾ। ਮੈਂ ਕਿਹਾ ਫਿਰ ਜਿਹੜੇ ਜਹਾਜ਼ 'ਚ ਚੜ੍ਹ ਕੇ ਆਇਆ ਤੇਰੇ ਉਹ ਜਿਹੜੇ ਪਾਇਲਟ ਸੀ ਉਹ ਫਿਰ ਨਹੀਂ ਨਹੀਂ, ਉਹ ਤੇ ਫਿਰ ਆਉਣਾ ਹੀ ਪੈਂਦਾ। ਜਦੋਂ ਜੀ ਕਰਦਾ ਵਰਤ ਲੈਂਦੇ ਨੇ, ਸਾਰਾ ਕੁਝ ਕਰ ਲੈਂਦੇ ਨੇ। ਜਦੋਂ ਸਿਰ ਤੇ ਬਹਿਣਾ ਹੁੰਦਾ ਉਦੋਂ ਸਿਰ ਤੇ ਬਹਿ ਜਾਂਦੇ। ਠੀਕ ਹੈ ਯਾਰ, ਤੂੰ ਛਕਿਆ ਅੰਮ੍ਰਿਤ, ਤੂੰ ਦਾੜ੍ਹੀ ਰੱਖੀ, ਤੂੰ ਕੇਸ ਰੱਖੇ ਨੇ, ਪਰ ਦੂਜੇ ਨੂੰ ਬੰਦਾ ਤੇ ਬੰਦਾ ਸਮਝ, ਇਨਸਾਨ ਤੇ ਮੰਨ। ਠੀਕ ਹੈ, ਤੂੰ ਇੱਕ ਟੀਮ ਦਾ ਹਿੱਸਾ ਬਣ ਕੇ ਅੱਗੇ ਵਧ ਗਿਆ, ਤੂੰ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਦਾ ਵਲੰਟੀਅਰ ਬਣ ਕੇ ਕੰਮ ਕਰਨਾ ਚਾਹੁੰਦਾ, ਕਰ ਲੈ। ਪਰ ਐਂ ਤੇ ਨਹੀਂ ਹੈ ਵੀ ਬੀਬੀ ਤੇਰੇ ਹੱਥ ਦਾ ਨਹੀਂ ਖਾਣਾ, ਤੂੰ ਕੇਸ ਕਿਉਂ ਨਹੀਂ ਬੰਨ੍ਹੀ, ਤੂੰ ਦਸਤਾਰ ਨਹੀਂ ਬੰਨ੍ਹੀ, ਤੂੰ ਪੱਗ ਨਹੀਂ ਬੰਨ੍ਹੀ। ਹੈਗੇ ਨੇ ਬੰਦੇ ਸਾਡੇ। ਪਿੱਛੇ ਜੇ ਮੈਂ ਇੱਕ ਵੀਡੀਓ ਵੇਖੀ, ਗੁਰਮਤ ਅਨੁਸਾਰ ਕੇਕ ਬਣਾਉਣਾ ਸਿੱਖੋ। ਵੀਡੀਓ ਦਾ ਉੱਤੇ ਨਾਂ ਉਹਦਾ ਇਹ ਹੈ। ਮੈਂ ਸਾਰੀ ਵੀਡੀਓ ਵੇਖੀ, ਮੈਂ ਸੋਚਾਂ ਵੀ ਇਹ ਜਿਹੜੀ ਗੁਰਮਤ ਹੈ, ਮਤਲਬ ਗੁਰੂ ਜੀ ਕੇਕ ਬਣਾਉਣਾ ਕਿੱਥੇ ਸਿਖਾ ਕੇ ਗਏ ਨੇ? ਉੱਤੇ ਲਿਖਿਆ ਗੁਰਮਤ ਅਨੁਸਾਰੀ ਕੇਕ, ਪਰ ਜਿਹੜਾ ਆਪ ਬਣਾ ਰਹੇ ਨੇ ਬਸ ਆਪਣਾ ਹਿਸਾਬ, ਉਹਦਾ ਨਾਂ ਰੱਖਤਾ ਗੁਰਮਤ ਅਨੁਸਾਰ। ਨਾਨਕ ਸਿੰਘ ਨੂੰ ਪੁੱਛ ਲਓ, ਕਹਿੰਦੇ ਅਸੀਂ ਗੁਰਮਤ ਅਨੁਸਾਰ ਮਰਿਆਦਾ ਸਾਡੀ। ਟਕਸਾਲੀ ਕਹਿੰਦੇ ਗੁਰਮਤ ਹੈ ਹੀ ਸਾਡੇ ਕੋਲ। ਅਖੰਡ ਕੀਰਤਨੀ ਕਹਿੰਦੇ ਤੁਸੀਂ ਤੁਹਾਨੂੰ ਤਾਂ ਪਤਾ ਹੀ ਕੱਖ ਨਹੀਂ, ਅੰਮ੍ਰਿਤ ਵੀ ਸਾਡੇ ਕੋਲੋਂ ਦੁਬਾਰਾ ਛਕੋ ਜੇ ਸਾਡੇ ਜਥੇ ਚ ਆਉਣਾ। ਗੁਰਮਤ ਗੁਰਮਤ ਗੁਰਮਤ, ਕਿਹੜੀ ਗੁਰਮਤ ਹੈ ਬਈ? ਕੀ ਗੁਰੂ ਜੀ ਦੀ ਮੱਤ ਹੈ? ਕਿਵੇਂ ਪਰਖੀਏ? ਗੁਰੂ ਜੀ ਦੀ ਮੱਤ ਜੇ ਹੋਏਗੀ ਤੇ ਸਰਬ ਸਾਂਝੀ ਹੋਏਗੀ, ਪ੍ਰੈਕਟੀਕਲ ਹੋਏਗੀ, ਸਭ ਤੇ ਲਾਗੂ ਹੋ ਸਕਦੀ ਹੋਏਗੀ। ਇਹ ਹੈ ਗੁਰਮਤ। ਜਿਹੜੀ ਇੱਕ ਜਥੇ ਦੀ ਹੈ, ਥੋੜੇ ਬੰਦੇ ਲਾਗੂ ਕਰ ਸਕਦੇ, ਤਾਂ ਮਤਲਬ ਇਹ ਗੁਰਮਤ ਨਹੀਂ ਹੋ ਸਕਦੀ। ਸਭ ਤੇ ਲਾਗੂ ਹੋਏਗੀ ਜਿਹੜੀ ਗੱਲ। ਸੋਚ ਦੀ ਪ੍ਰੈਕਟੀਕਲਟੀ ਕੀ ਹੈ, ਲਾਗੂ ਕਿਵੇਂ ਹੁੰਦੀ ਹੈ, ਉਹ ਦੱਸੋ। ਰੱਬ ਦੀ ਵਿਆਖਿਆ ਕੁਦਰਤ ਦੇ ਨਿਯਮ ਕਰਾਂਗੇ ਤੇ ਸਾਰੇ ਲਾਗੂ ਕਰ ਲੈਣਗੇ। ਜੇ ਤੁਸੀਂ ਕਹਿਣਾ ਵੀ ਉਹ ਇਦਾਂ ਕਰਦਾ, ਉਹ ਇਦਾਂ ਕਰਦਾ, ਫਿਰ ਫਸਣਾ।